ਹਾਂਜੀ ਮਿੱਤਰੋ, ਤੁਹਾਡਾ ਸਾਰਿਆਂ ਦਾ ਯੂਟਿਊਬਰ Allrounder Jatt ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਖੰਨਾ ਮੰਡੀ ਅੱਠ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਖੰਨਾ ਮੰਡੀ ਦੇ ਖੜੇ ਆ ਬਾਈ। ਆਹ ਦੇਖ ਸਕਦੇ ਹੋ ਗਾਂ ਬਹੁਤ ਕੁਆਲਿਟੀ ਦੀਆਂ, ਵਧੀਆ ਚੱਡੇ ਦੀਆਂ ਹਨਾ ਬਾਈ। ਤੁਹਾਨੂੰ ਸਾਰੀਆਂ ਆਪਾਂ ਗਾਂ ਬਾਰੇ ਨੌਲੇਜ ਦਿੰਦੇ ਆ, ਵੀਡੀਓ ਨਾਲ ਜੁੜੇ ਰਹੋ। ਜਿਹੜੇ ਮੇਰੇ ਨਵੇਂ ਬਾਈ ਨੇ ਨਾ, ਉਹ ਵੀ ਨਵਾਂ ਇਨਸਾਨ ਜੁੜ ਰਿਹਾ ਚੈਨਲ ਨਾਲ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ, ਤਾਂ ਕਿ ਤੁਹਾਡੇ ਲਈ ਹੋਰ ਵਧੀਆ ਵੀਡੀਓ ਲੈ ਕੇ ਆ ਸਕੀਏ। ਫਿਰ ਭਾਈ ਮੰਡੀ ਦੇ ਅੱਜ ਵਿੱਚ ਨਾ ਇੰਨੇ ਕੁ ਮਤਲਬ ਡੰਗਰ ਆਏ ਹੋਏ ਨੇ, ਕੋਈ ਗਿਣਤੀ ਹੋਣੀ ਹੈ ਨਾ, ਬਹੁਤ ਜ਼ਿਆਦਾ ਰਸ਼ ਆ। ਪਰ ਮੰਡੀ ਥੋੜ੍ਹੀ ਜਿਹੀ ਮੰਦੀ ਹੈ ਬਈ ਅੱਜ। ਜਿਹਨੇ ਲੈਣੇ ਤੇ ਡੰਗਰ ਉਹਨਾਂ ਵਾਸਤੇ ਬੈਨੀਫਿਟ ਤਾ, ਜਿਹਨੇ ਵੇਚਣੇ ਤੇ ਉਹਦੇ ਵਾਸਤੇ ਲੋਸ ਤਾ ਮੇਰਾ ਬਾਈ। ਲੈਣ ਵਾਲੇ ਵਾਸਤੇ ਵਾਸਤੇ ਬਹੁਤ ਵਧੀਆ ਤਾ ਅੱਜ। ਆਹ ਚੱਡੇ ਦੇਖ ਸਕਦੇ ਹੋ ਤੁਸੀਂ ਗਾਂ ਦੇ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀ ਅੱਗੇ ਨਾਲ ਜੁੜੇ ਰਹੋ। ਆਹ ਦੇਖ ਸਕਦੇ ਹੋ ਤੁਸੀਂ ਬਾਈ, ਵੱਡੇ ਕੱਦ ਦੀ ਗਾਂ, ਥਣ ਦੇਖ ਲਓ, ਕੱਲਾ ਕੱਲਾ ਥਣ ਹਨਾ ਬਾਈ। ਜੋਟਾ ਦੇਖੋ ਬਾਈ। ਬਾਕੀ ਬਾਈ ਤਾਂ ਆਪਾਂ ਪੂਰੀ ਨੌਲੇਜ ਲੈਂਦੇ ਆ ਨਾ। ਬਾਈ ਜੀ ਕਿੰਨੇ ਲੀਟਰ ਦੁੱਧ ਹੈ ਗਾਂ ਥੱਲੇ ਜੀ?
ਭਾਈ ਇਹ ਦੂਜੇ ਸੂਏ ਹੈਗੀ ਹੈ।
ਦੂਜੇ ਸੂਏ ਜੀ
ਪਹਿਲੇ ਨੇ ਤੀਹ ਕਿਲੋ
ਤੀਹ ਲੀਟਰ ਜੀ। ਓਕੇ ਜੀ। ਤੇ ਇਹਦੇ ਥੱਲੇ ਬੱਚਾ ਕੀ ਹੈ ਜੀ ਹੁਣ?
ਗੱਭਣ ਹੈ ਬਾਈ।
ਗੱਭਣ ਹੈ ਜੀ, ਸੂਣਾ ਇਹਨੇ ਹਜੇ
ਸੂਣਾ ਹਜੇ ਲੈਂਦੀ ਅੱਠ ਦਸ ਦਿਨ।
ਅੱਠ ਦਸ ਦਿਨ, ਅੱਠ ਦਸ ਦਿਨ ਲੈਂਦੀ ਆ ਬਾਈ ਹਜੇ ਹੋਰ ਇਹਨਾਂ ਦੇ ਦੇਖੋ ਬਣਨਾ। ਤੇ ਕੀ ਮੁੱਲ ਆ ਵੀਰੇ ਇਹਦਾ?
ਇਹ ਬਾਈ ਇੱਕ ਸੱਤਰ ਕਰਦੇ ਬਾਈ।
ਇੱਕ ਸੱਤਰ ਬਾਈ।
ਰਾਜਸਥਾਨ ਦੀ ਗਾਂ।
ਰਾਜਸਥਾਨ ਦੇ ਆ।
ਬੜੀ ਤਿੰਨ ਸੌ ਕਿਲੋਮੀਟਰ ਵਾਟ ਕਰਕੇ ਆਈ ਹੈ, ਤਾਰੇ ਖੜੀ ਜੀ ਫੇਰੀ ਹੈ ਜੀ।
ਓਕੇ ਬਾਈ।
ਖਾਦਾ ਪੀਤਾ ਕੁਛ ਹੈ ਨਹੀਂ, ਰਾਤ ਬਾਰਾਂ ਵਜੇ ਚੜਾਈ ਜੀ।
ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਤਿਰਾਨਵੇਂ ਪੰਜ ਸੌ ਚੌਦਾਂ ਤੇਤੀ ਛੇ ਸੌ ਛੇ।
ਓਕੇ ਵੀਰੇ, ਨਾਂ ਕੀ ਆਪਣਾ ਉਹ ਵੀ ਦੱਸ ਦਿਓ ਜੀ।
ਮੇਰਾ ਮੋਨੂ ਹੈ ਬਾਈ।
ਮੋਨੂ ਨੋਆ ਬਾਈ ਦਾ। ਬਾਈ ਨੇ ਮੋਬਾਈਲ ਨੰਬਰ ਦੱਸਤਾ ਬਾਈ, ਤੁਸੀਂ ਆਪ ਦੇਖ ਸਕਦੇ ਹੋ। ਸੱਤ ਅੱਠ ਦਿਨ ਬਾਈ ਕਹਿੰਦਾ ਇਹ ਰਹਿੰਦੇ ਨੇ ਸੂਣ ਦੇ। ਬਾਈ ਕਿਸੇ ਨੇ ਵੀ ਕੰਟੈਕਟ ਕਰਨੇ ਆ ਨਾ ਬਾਈ ਨਾਲ ਨੰਬਰ ਤੇ ਕਰ ਲਿਓ। ਖੰਨਾ ਮੰਡੀ 'ਚ ਖੜੀ ਅੱਠ ਤਰੀਕ ਨੂੰ ਅੱਜ ਇਹ। ਆਹ ਦੇਖੋ ਡੱਬੀ ਬਾਈ, ਇਹ ਬਹੁਤ ਵਧੀਆ ਨਾ, ਨਾਲ ਇੱਕ ਥਣੀ ਹੈ ਪਰ ਥੋੜੀ ਇਹਦੇ। ਆਹ ਦੇਖੋ ਚੱਡੇ ਜਿਹੇ ਬਣਦੇ ਆ ਬਾਈ, ਵੱਡੇ ਕੱਦ ਦੀਆਂ ਨੇ ਬਾਈ। ਇਹ ਸੂਈ ਵੀ ਆ ਬਾਈ। ਥੱਲੇ ਕੀ ਹੈ ਵੀਰੇ ਇਹਦੇ? ਬੱਚੀ ਕਿ ਬੱਚੀ?
ਬੱਚੀ ਹੈ ਬਾਈ,
ਬੱਚੀ ਬਾਈ। ਇਹਦਾ ਕੀ ਮੁੱਲ ਹੈ ਵੀਰੇ? ਇੱਕ ਸੱਤਰ। ਇਹਦੇ ਥੱਲੇ ਕਿੰਨਾ ਲੀਟਰ ਦੁੱਧ ਹੈ ਜੀ?
ਹੁਣ ਬਾਈ ਵੀਹ ਕਿਲੋ ਬੋਲਾ ਪਿਆ
ਵੀਹ ਥੱਲੇ ਵੀਹ ਕਿਲੋ ਬੋਲਾ ਬਈ ਇਹਦੇ ਥੱਲੇ ਹੁਣ ਵੀ। ਬਾਈ ਦਾ ਉਹੀ ਸੇਮ ਹੈ ਨੰਬਰ ਆ।
ਖਾਲੀ ਕਰੀ ਵੀ ਹੈ, ਰਾਤ ਜਮਾ ਖਾਲੀ ਕਰੀ,
ਹਾਂਜੀ, ਰਾਤ ਜਮਾ ਖਾਲੀ ਕਰੀ ਆ ਬਾਈ ਦੀ, ਲੰਬੀ ਬਾੜ ਤਾਂ ਕਰਕੇ ਬਾਈ ਕਹਿੰਦਾ ਯਾਰ ਜੇ ਕਿਸੇ ਨੂੰ ਕੰਟੈਕਟ ਕਰਨਾ ਉਹ ਕਰ ਲਿਓ ਬਾਈ ਨਾਲ ਜੀ। ਆਹ ਦੇਖੋ ਬਾਈ, ਬਹੁਤ ਵੱਡੀ ਗਾਂ ਹੈ ਕੱਦ ਦੀ। ਚੱਡਾ ਦੇਖੋ ਮੇਰਾ ਭਾਈ, ਬਸ ਐਪ ਹੈ, ਕੱਲਾ ਕੱਲਾ ਥਣ ਮੇਰਾ ਬਾਈ।
ਖੰਨਾ ਮੰਡੀ ਦੇ ਵਿੱਚ ਖੜਿਆ ਨਾ ਆਪਾਂ, ਸਾਨੂੰ ਪਤਾ, ਆਪਾਂ ਨੌਲੇਜ ਲੈਂਦੇ ਆ। ਅੰਕਲ ਜੀ, ਕੀ ਮੁੱਲ ਕਰਦੇ ਆਪਾਂ ਗਾਂ ਦਾ ਜੀ?
ਇਹਦਾ ਮੁੱਲ ਤਾਂ ਇੱਕ ਪੱਚੀ ਕਰਦੇ ਆ ਵੀਰੇ,
ਇੱਕ ਪੱਚੀ ਜੀ।
ਛੱਡਣੀ ਆ ਬਸ ਲੱਖ ਦੀ।
ਅੱਛਾ, ਲੱਖ ਦੀ ਛੱਡ ਦੇਣੀ ਆਪਾਂ ਨੇ ਜੀ। ਥੱਲੇ ਕੀ ਹੈ ਇਹਦੇ ਜੀ?
ਬੱਸਾ ਹੈਗਾ, ਦਸਵਾਂ ਦਿਨ ਇਹਨੂੰ ਸੂਈ ਨੂੰ ਆ।
ਬੱਚਾ ਜੀ। ਦਸਵਾਂ ਦਿਨ ਜੀ।
ਹਾਂ, ਚੌਵੀ ਲੀਟਰ ਦੁੱਧ ਆਉਣਾ
ਚੌਵੀ ਲੀਟਰ ਦੁੱਧ ਹੈ ਜੀ।
ਇਸ, ਯਾਨੀ ਅਜੇ ਮੈਲਾ ਚੱਲਣਾ ਹੈਗਾ। ਬੱਚੀ ਦਾ ਸਤਾਈ ਅਠਾਈ ਕਿਲੋ ਦੁੱਧ ਦਊ ਇਹ।
ਓਕੇ ਜੀ। ਤੇ ਕਿਹੜੀ ਜਗ੍ਹਾ ਤੋਂ ਆਪਾਂ ਜੀ?
ਪਿੰਡ ਧਣੋ, ਜ਼ਿਲ੍ਹਾ ਮਲੇਰਕੋਟਲਾ।
ਅੱਛਾ ਜੀ, ਮਾੜੇ ਮੋਬਾਈਲ ਨੰਬਰ ਬੋਲ ਦਿਓ ਜੀ ਨੇ ਭਾਈ ਨੇ ਕੰਟੈਕਟ।
ਹਾਂ, ਚੁਰਾਨਵੇਂ ਸੱਤ ਛਿਆਸੀ ਬਿਆਲੀ ਚਾਰ ਸੌ ਪੈਂਤੀ।
ਲਓ ਜੀ, ਕੰਟੈਕਟ ਕਰ ਲਿਓ ਜੀ। ਬਹੁਤ ਵੱਡੀ ਗਾਂ ਹੈ ਜੀ, ਤੁਹਾਨੂੰ ਦੱਸ ਚੁੱਕੇ ਆਪਾਂ ਇਹਦੇ ਬਾਰੇ। ਆਹ ਦੇਖੋ ਕਿੰਨੀ ਸੀਲ ਆ, ਕਿੱਦਾਂ ਆਰਾਮ ਨਾਲ ਹੱਥ ਫੇਰ ਰਹੇ, ਕੋਈ ਦਿੱਕਤ ਨਹੀਂ ਬਾਈ। ਮੇਨ ਗੱਲ ਹੁੰਦੀ ਆ ਪਸ਼ੂ ਦਾ ਸੀਲ ਹੋਣਾ ਹੀ ਬਹੁਤ ਮਾਇਨੇ ਰੱਖਦਾ, ਇਹ ਵੀ ਖਾਸ ਗੱਲ ਹੁੰਦੀ ਆ ਬਾਈ। ਦੇਖ ਸਕਦੇ ਹੋ, ਇਕੱਠ ਦੇਖ ਸਕਦੇ ਬਾਈ ਹਨਾ। ਇਹਦਾ ਮੁੱਲ ਵੀਰੇ? ਲੈ ਮਿੱਤਰੋ, ਹੁਣ ਆਪਾਂ ਇੱਕ ਹੋਰ ਵੱਛੀ ਬਾਰੇ ਜਾਣਕਾਰੀ ਲਈਏ। ਰੰਗ ਦੇਖੋ ਕਾਲਾ, ਸਭ ਤੋਂ ਮੇਨ ਕੁਆਲਿਟੀ ਦੇਖੋ ਤੁਸੀਂ ਚੱਡੇ ਦੀ ਨਾ, ਸਾਫ ਸੁਥਰੀ ਵੱਛੀ ਆ ਬਾਈ ਜਮੀ। ਚੱਡਾ ਦੇਖੋ ਮੇਰਾ ਬਾਈ ਫਸਿਆ ਪਿਆ। ਮੇਨ ਥਣ ਦੇਖੋ ਤੁਸੀਂ ਯਾਰ, ਮੱਝ ਵਾਂਗ ਥਣ ਨੇ, ਕੱਲਾ ਕੱਲਾ ਪਿਆ। ਧਾਰ ਵੀ ਪੌਂਡੇ ਵਰਗੇ ਬਾਈ ਹੁਣੀ ਦੱਸ ਰਹੇ ਨੇ, ਕੱਲਾ ਕੱਲਾ ਥਣ ਪਿਆ ਨਾ। ਬਾਈ ਜੀ, ਕੀ ਮੁੱਲ ਕਰਦੇ ਆਪਾਂ ਇਹਦਾ ਜੀ?
ਇਹਦਾ ਨੱਬੇ ਹਜ਼ਾਰ ਰੁਪਿਆ।
ਇਹ ਸੂਈ ਵੀ ਕਿੰਨੇ ਕੁ ਚਿਰ ਦੀ ਹੈ ਜੀ?
ਇਹਨੂੰ ਹੋ ਗਿਆ ਪੰਜ ਚਾਰ ਦਿਨ ਹੋ ਗਏ।
ਪੰਜ ਚਾਰ ਦਿਨ ਜੀ। ਤੇ ਕਿੰਨੇ ਲੀਟਰ ਦੁੱਧ ਹੈ ਜੀ ਇਸ ਟਾਈਮ?
ਦੁੱਧ ਹੁਣ ਵੀਹ ਤੋਂ ਬਾਹਰ ਆ।
ਵੀਹ ਤੋਂ ਬਾਹਰ ਹੈ ਜੀ। ਠੀਕ ਹੈ ਜੀ। ਤੇ ਕਿਹੜੀ ਜਗ੍ਹਾ ਤੋਂ ਆਪਾਂ ਬਿਲੋਂਗ ਕਰਦੇ ਹਾਂ ਜੀ?
ਇਹ ਦਿਆਲਪੁਰਾ ਮਿਰਜ਼ਾ।
ਅੱਛਾ ਜੀ, ਮਾੜਾ ਮੋਬਾਈਲ ਨੰਬਰ ਬੋਲ ਦਿਓ ਜੀ।
ਬਿਆਸੀ ਅੱਠ ਉਨਾਨਵੇਂ ਸਤਾਰਾਂ ਇੱਕ ਸੌ ਅੱਠ।
ਬਾਈ ਦਾ ਮੋਬਾਈਲ ਨੰਬਰ ਹੈ ਜੀ, ਕੰਟੈਕਟ ਕਰ ਲਿਓ ਜੀ। ਖੰਨੇ ਮੰਡੀ 'ਤੇ ਖੜ੍ਹਾ ਇਸ ਟਾਈਮ ਆਪਾਂ ਜੀ। ਗੈਂ ਦੇਖ ਸਕਦੇ ਹੋ ਬਾਈ ਕਿਵੇਂ ਹੌਂਕ ਰਿਹਾ ਨਾ, ਵੱਡੇ ਚੱਡੇ ਦੀਆਂ ਸਾਰੀਆਂ ਗੈਂ ਨੇ, ਫੁੱਲ ਕੁਆਲਿਟੀ ਦੀਆਂ ਬਈ ਹਾਂ। ਜਾਂ ਡੱਬੀ ਜਿੰਨੀਆਂ ਵੀ ਨਸਲਾਂ, ਮਤਲਬ ਸਾਰੇ ਤਰ੍ਹਾਂ ਦੀਆਂ ਪਹੁੰਚੀਆਂ ਹੋਈਆਂ ਨੇ ਬਈ ਉਰੇ। ਯਾਰ ਲੈਣ ਜਾਣ ਦਾ ਮੇਰੇ ਹਿਸਾਬ ਨਾਲ ਅੱਜ ਬਹੁਤ ਬੈਨੀਫਿਟ ਆ ਬਾਈ, ਵੇਚਣਾ ਥੋੜਾ ਲਾਸ ਆ, ਗੱਲ ਇਹ ਵੀ ਆ। ਹਾਂ ਦੇਖੋ ਦੁੱਧ ਆ ਪਚੂਰਿਆ ਬਾਈ, ਧਾਰਾਂ ਮਾਰੇ ਹੋਣੇ ਕਿਸੇ ਬਾਈ ਨੇ। ਆਹ ਦੇਖ ਗਾਂ ਦਾ ਚੱਡਾ ਵਾਲਾ ਦੇਖੋ ਬਾਈ, ਫੁੱਲ ਦੁੱਧ ਥੱਲੇ ਹੋਊਗਾ ਐਂ ਦੇ ਘੱਟੋ ਘੱਟ।
ਹੌਂਕਰੀਆਂ ਜ਼ਿਆਦਾ ਨੇ ਯਾਰ, ਬਚੀਆਂ ਬਹੁਤ ਗਏ ਥੱਲੇ ਨਾਲ ਯਾਰ। ਦੇਖ ਬਾਈ, ਸਭ ਤੋਂ ਪਹਿਲਾਂ ਤਾਂ ਯਾਰ ਚੱਡਾ ਚੈੱਕ ਕਰੋ, ਕੁਆਲਿਟੀ ਫਸਿਆ ਪਿਆ, ਵਾਹਿਗੁਰੂ ਦੀ ਮਿਹਰ ਆ ਬਾਈ ਮਾਲਕ ਦੀ। ਜਰਸੀ ਨਸਲ ਦੀ ਗਾਂ ਆ ਬਾਈ ਇਹ। ਦੇਖੋ ਥੱਲੇ ਬੱਚਾ ਬਾਈ, ਰਾਤ ਇਹ ਸੂਈ ਆ ਬਾਈ। ਮੁੱਲ ਕੀ ਆ ਵੀਰੇ ਇਹਦਾ? ਮੁੱਲ ਕੀ ਨਹੀਂ? ਇੱਕ ਸੱਠ, ਇੱਕ ਸੱਠ ਮੁੱਲ ਆ ਬਾਈ। ਗਏ ਗਏ ਬਾਈ, ਜਿਹੜੀ ਮਰਜ਼ੀ ਨਸਲ ਦੀਆਂ ਗਾਂ ਲੈ ਲਓ ਖੰਨੇ ਮੰਡੀ ਦੇ ਵਿੱਚ ਅੱਜ। ਆਇਆ ਡੰਗਰ ਇੰਨਾ ਕਾ ਬਈ ਲੋੜ ਤੋਂ ਵੱਧ ਹੋ ਰਿਹਾ ਯਾਰ ਅੱਜ। ਆਹ ਦੇਖੋ, ਫੁੱਲ ਕੁਆਲਿਟੀ ਦੀਆਂ ਨੇ ਯਾਰ, ਚੱਡੇ ਦੀਆਂ ਇਹੋ ਜਿਹੀ ਗੱਲ ਨਹੀਂ ਹੈਗੀ ਨਾ। ਮੀਂਹ ਪੈਣ ਕਰਕੇ ਖਰਾਬ ਹੋਇਆ ਪਿਆ ਸਿਸਟਮ ਸਾਰਾ ਉਰੇ। ਆਹ ਦੇਖੋ ਬਾਈ, ਸਿੱਧਾ ਕਿੱਦਾਂ ਮੂੰਹ ਇਹਦਾ ਨਾ, ਨਸ ਨੂੰ ਸੈਨ ਪਾਟੀਆਂ ਪਈਆਂ ਨੇ। ਮੂਰੀਆਂ ਬਾਈ, ਗਾਨੀਆਂ, ਝਾਂਜਰਾਂ ਝੁੰਜਰਾਂ, ਬੁਰਸ਼, ਰੱਸੇ ਸਾਰੇ ਕਿਸਮ ਦੀਆਂ ਇਹ ਜਿਵੇਂ ਦੁਕਾਨਾਂ ਲੱਗੀਆਂ ਪਈਆਂ ਨੇ ਨਾ। ਆ ਬਾਈ ਬੋਤਲਾਂ ਨੇ ਨਾ, ਚੁੰਗਲੀਆਂ ਕਹਿ ਦਿੰਦੇ ਆਪਾਂ, ਜਿਵੇਂ ਨਵੇਂ ਕਟਰਾਂ ਦੁੱਧ ਪਾ ਕੇ ਥਣ ਵੱਢਣ ਤੋਂ ਲੋਕ ਇਹਨਾਂ ਵਿੱਚ ਪਾ ਕੇ ਪਿਲਾਈ ਜਾਂਦੇ ਨੇ, ਥਣ ਵੱਢਣ ਤੋਂ ਬਚ ਜਾਂਦੇ ਨੇ। ਕਈ ਕਟਰੂ ਥਣ ਵੱਢ ਦਿੰਦੇ ਨੇ, ਮੈਸਾਂ ਗਾਲੀਆਂ ਜਾਂਦੇ ਨੇ ਬਾਈ, ਉਹਦੇ ਵਾਸਤੇ ਹੁੰਦੀਆਂ ਨੇ ਇਹ। ਚਬਾਈ ਤੋਂ ਬਾਅਦ ਇਹਦੇ ਵਿੱਚ ਪਾ ਕੇ ਕਟਰੂ ਨੂੰ ਪਿਲਾ ਦਿਓ, ਆਰਾਮ ਨਾਲ ਪੀ ਲੈਂਦੇ ਨੇ ਬਾਈ। ਬਹੁਤ ਵੱਡੇ ਕੱਦ ਦੀਆਂ ਨਾ ਗੈਂ ਖੜੀ ਆ ਬਾਈ, ਜਿਵੇਂ ਉਹ ਕਹਿੰਦੇ ਨੇ। ਚੱਡਾ ਦੇਖੋ ਕਿੱਡਾ ਵਧੀਆ ਨਾ, ਨਾਲ ਦੀਆਂ ਵੀ ਖੜੀਆਂ ਨੇ ਨਾ ਬਾਈ ਦੇ ਬਾਲੇ। ਵੀਰੇ ਕੀ ਲੀਟਰ ਦੁੱਧ ਹੈ ਜੀ ਥੱਲੇ ਜੀ?
ਹਾਂਜੀ,
ਕਿੰਨਾ ਲੀਟਰ ਦੁੱਧ ਹੈ ਜੀ?
ਦੁੱਧ ਵੀਰੇ ਸੂਣੇ ਵਾਲੀ ਆ, ਹਜੇ ਦਸ ਦਿਨ ਦੀ ਕੱਚੀ ਆ।
ਅੱਛਾ, ਕੱਚੀ ਹੈ, ਸੂਣੇ ਵਾਲੀ ਹੈ ਜੀ।
ਹਾਂਜੀ, ਸੂਣ ਵਾਲੀ ਆ, ਦੂਜਾ ਸੂਆ ਸੂਣਾ।
ਅੱਛਾ,
ਪਲੂਨ ਨੇ ਇਹਨੇ ਚਾਲੀ ਲੀਟਰ ਦੁੱਧ ਦਿੱਤਾ ਹੈ।
ਚਾਲੀ ਲੀਟਰ ਜੀ।
ਹਾਂਜੀ,
ਮੋਬਾਈਲ ਨੰਬਰ ਬੋਲ ਦਿਓ ਵੀਰੇ ਤੁਹਾਡਾ ਜੀ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਇੱਕ ਤਰਤਾਲੀ ਤੇਰਾਂ ਚਾਰ ਸੌ ਦਸ, ਮੋਗਾ ਜੀ, ਪਿੰਡ ਬੱਧਨੀ ਕਲਾਂ।
ਕਿਹੜਾ ਏਰੀਆ ਵੀਰੇ ਜੀ? ਹੂੰ, ਅੱਛਾ ਜੀ।
ਬਾਈ ਕਹਿੰਦਾ ਸੂਣੇ ਵਾਲੀ ਹੈ ਬਾਈ, ਤੁਹਾਨੂੰ ਦੱਸ ਚੁੱਕਾ ਸਾਰਾ ਤੇ ਕਿਸੇ ਨੇ ਬਾਈ।
ਠੰਡੀ ਸੀਲ ਪੂਰੀ ਹੈ ਵੀਰੇ। ਪਲੂਨ ਦਾ ਪਹਿਲੇ ਸੂਏ ਦਾ ਇਹਦਾ ਦਸ ਚਾਲੀ ਲੀਟਰ ਦੁੱਧ ਦਿੱਤਾ ਵਾ, ਐਰਕੀ ਦਾ ਆਪਣਾ ਬਿਆਲੀ, ਤਰਤਾਲੀ, ਪੰਤਾਲੀ ਦੀ ਉਮੀਦ ਹੈ ਸਾਨੂੰ, ਜੇ ਕੋਈ ਚੰਗੀ ਸੇਵਾ ਕਰ ਲੂਗਾ।
ਓਕੇ ਵੀਰੇ, ਠੀਕ ਹੈ ਜੀ। ਕਿਹੜੀ ਨਸਲ ਦੀ ਵੀਰੇ ਇਹ?
ਐਚ ਐਫ ਆ ਵੀਰੇ।
ਪਿਓਰ ਹੈ ਜੀ,
ਹਾਂਜੀ।
ਪਿਓਰ ਐਚ ਐਫ ਆ ਬਾਈ। ਬਾਈ ਨੇ ਸਾਰੀ ਨੌਲੇਜ ਦਿੱਤੀ ਹੈ, ਮੋਬਾਈਲ ਨੰਬਰ ਬੋਲਤਾ ਨਾ ਬਾਈ, ਕਿਸੇ ਵੀ ਬਾਈ ਨੇ ਕੰਟੈਕਟ ਕਰਨਾ ਹੋਵੇ ਬਾਈ ਨਾਲ ਕਰ ਲਿਓ ਜੀ। ਖੰਨਾ ਮੰਡੀ ਦੇ ਖੜੇ ਆ ਇਸ ਟਾਈਮ ਆਪਾਂ, ਪਿੰਡ ਬੱਧਰੀ ਕਲਾਂ ਬਾਈ ਉਹਨਾਂ ਦਾ ਜੀ। Thank you ਵੀਰ ਜੀ। ਡੱਬੀਆਂ ਜਰਸੀ ਬਾਈ ਸਾਰੀਆਂ ਮਤਲਬ ਪਿਓਰ ਕਾਲੀਆਂ ਵੀ ਹਨਾ, ਤੁਸੀਂ ਆਪ ਦੇਖ ਸਕਦੇ ਹੋ। ਸਾਰੀਆਂ ਨਸਲਾਂ ਦੀਆਂ ਗਾਂ ਖੜੀਆਂ ਦੀਆਂ ਬਾਈ। ਕਈਆਂ ਦਾ ਬਾਈ ਫੁੱਲ ਕੁਆਲਿਟੀ ਆ, ਦੇਖੋ ਥਣ ਜਿਵੇਂ ਕੱਲਾ ਕੱਲਾ ਹਨਾ। ਆਹ ਦੇਖੋ, ਜਿਹਨੇ ਵੀ ਬਾਈ ਗਾਂ ਲੈਣੀ ਹੋਵੇ ਖੰਨਾ ਮੰਡੀ ਦੇ ਨਾ ਤਾਂ ਕੰਟੈਕਟ ਕਰ ਲਓ, ਜਿਹਨੇ ਬਾਈਆਂ ਨੇ ਆਪਣੇ ਮੋਬਾਈਲ ਨੰਬਰ ਬੋਲੇ ਨੇ, ਜਾਂ ਅੱਜ ਦੀ ਆ ਸਕਦੀ ਵੀਡੀਓ ਦੇਖ ਕੇ ਨਾ ਤੁਸੀਂ ਖੰਨਾ ਮੰਡੀ ਦੀ। ਵੀ ਆਪਾਂ ਹਰੇਕ ਮੰਡੀ ਪਾਇਆ ਕਰਾਂਗੇ ਨਾ ਵੀਡੀਓ ਹੁਣ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, Allrounder Jatt ਨੂੰ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਆਪਾਂ ਨੂੰ ਸਾਰੀਆਂ ਮੰਡੀਆਂ ਬਣਾਇਆ ਕਰਾਂਗੇ ਵੀਡੀਓ ਜੀ। ਤੁਸੀਂ ਦੇਖ ਸਕਦੇ ਹੋ ਆਪ ਕਿੰਨੀ ਰੌਣਕ ਲੱਗੀ ਪਈ ਆ ਮੰਡੀ ਦੇ ਬਾਈ। ਹਾਂ, ਗਰਮੀ ਬਾਹਲੀ ਦੀ ਬਾਈ, ਨਿੰਬੂ ਵੀ ਲੱਗੇ ਹੋਏ ਨੇ। ਆਪਾਂ ਤਾਂ ਆਪ ਹੁਣੇ ਸਕੰਜੀ ਪੀ ਕੇ ਹਟੇ ਯਾਰ। ਚਲੋ ਮਿਲਦੇ ਹਾਂ ਵੀਰੇ ਨੈਕਸਟ ਵੀਡੀਓ 'ਚ ਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਤੁਸੀਂ ਨਾ, ਗਾਂ ਗਾਂ ਖੜੀਆਂ ਨੇ ਬਾਈ, ਹਰੇਕ ਮੁੱਲ ਦੇ ਹਿਸਾਬ ਨਾਲ ਖੜੀ ਆ, ਛੋਟੇ ਵੱਡੇ, ਵੱਡੇ ਮੁੱਲ ਦੀਆਂ, ਛੋਟੇ ਮੁੱਲ ਦੀਆਂ, ਜਿਹੜੀ ਜਿਹੀ ਜਿਹੀ ਲੈਣੀ ਹੋਵੇ ਬਾਈ ਨੇ ਕਿਸੇ ਨੇ ਵੀ ਖੰਨੇ ਮੰਡੀ ਤੇ ਆਇਆ ਕਰੋ ਮੇਰਾ ਭਾਈ। ਅੱਜ ਤਾਂ ਮਤਲਬ ਬਾਹਲੀ ਜਾਇਜ਼ ਰੇਟ 'ਚ ਮਿਲ ਰਹੇ ਤੇ ਯਾਰ ਪਸ਼ੂ, ਮੱਝਾਂ ਨੇ ਭਾਵੇਂ ਗਾਂ ਨੇ ਨਾ, ਹਰੇਕ ਦਾ ਰੇਟ ਜਾਇਜ਼ ਤਾਂ ਯਾਰ। ਬਾਕੀ ਸਾਨੂੰ ਇੱਕ ਹੋਰ ਦਿਖਾਉਂਦੇ ਆ ਗਾਂ ਦੇ ਚੱਡੇ, ਗਾਂ ਬਾਰੇ ਦਿਖਾਉਂਦੇ ਆ, ਨਾਲ ਜੁੜੇ ਰਹੋ। ਆਹ ਦੇਖੋ ਕਿੰਨਾ ਸੋਹਣਾ ਬੱਚਾ ਖੜਾ ਹੈ ਯਾਰ। ਗਾਂ ਦੇਖੋ ਚੱਡੇ ਦੀ, ਫੁੱਲ ਟੌਪ ਦੀ ਗਾਂ ਆ ਬਾਈ। ਦੇਖੋ ਖੰਨਾ ਮੰਡੀ ਤੇ ਆਓ ਮੇਰਾ ਭਾਈ, ਜਿਹਨੇ ਵਧੀਆ ਨਸਲ ਦੇ ਲੈਣੇ ਨੇ ਪਸ਼ੂ, ਇਹ ਮੱਝਾਂ ਨੇ ਭਾਵੇਂ ਗਾਂ ਨੇ, ਉੱਚੇ ਲੰਬੇ। ਉਈਆਂ ਲੋਕਾਂ ਲਈ ਲੁੱਟਣਾ ਯਾਰ, ਆਪਣੀ ਮਨਪਸੰਦ ਦੇ ਲਓ ਨਾ, ਜਿੰਨੇ ਕੁ ਆਪਾਂ ਨੇ ਪੈਸੇ ਲਾਉਣੇ ਨੇ ਉਸ ਹਿਸਾਬ ਨਾਲ ਲੈ ਲਓ। ਚਲੋ ਮਿਲਦੇ ਹਾਂ ਨਾ ਬਾਈ, ਨਾਲ ਜੁੜੇ ਰਹੋ। ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਬਾਈ, ਤਾਂ ਕਿ ਅੱਗੇ ਤੁਹਾਨੂੰ ਤੁਹਾਡੇ ਲਈ ਹੋਰ ਵਧੀਆ ਵੀਡੀਓ ਲੈ ਕੇ ਆਏ। ਦੇਖੋ ਕਿੱਡੇ ਕਿੱਡੇ ਕੱਦ ਨੇ ਗਾਂ ਦੇ।